ਤਾਂ ਬੀਤੇ ਦਿਨੇ ਨਵੀਂ ਦਿੱਲੀ ਰੇਲਵੇ ਸਟੇਸ਼ਨ ਤੇ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਅਠਾਰਾਂ ਜਾਨਾਂ ਚਲੀਆਂ ਗਈਆਂ ਸੀ। ਹਾਦਸੇ ਦਾ ਕਾਰਨ ਭਗਦੜ ਸੀ ਤੇ ਇਸ ਹਾਦਸੇ ਤੋਂ ਬਾਅਦ ਵੱਡਾ ਫੈਸਲਾ ਲਿਆ ਗਿਆ ਹੈ। ਭੀੜ ਨੂੰ ਕੰਟਰੋਲ ਕਰਨ ਦੇ ਲਈ ਪਲੇਟਫਾਰਮ ਟਿਕਟਾਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਰਿਜ਼ਰਵ ਟਿਕਟ ਵਾਲਿਆਂ ਨੂੰ ਹੀ ਪਲੇਟਫਾਰਮ ਤੇ ਜਾਣ ਦੀ ਇਜਾਜ਼ਤ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਨਵੀਂ ਦਿੱਲੀ ਕਿਸੇ ਰਿਸ਼ਤੇਦਾਰ ਨੂੰ ਜਾਂ ਆਪਣੇ ਕਿਸੇ ਸਾਥੀ ਨੂੰ ਛੱਡਣ ਜਾਣਾ ਹੈ, ਅੱਗੇ ਤੁਸੀਂ ਪਲੇਟਫਾਰਮ ਟਿਕਟ ਲੈ ਕੇ ਪਲੇਟਫਾਰਮ ਤੇ ਚਲੇ ਜਾਂਦੇ ਸੀ, ਪਰ ਹੁਣ ਪਲੇਟਫਾਰਮ ਟਿਕਟ ਨਹੀਂ ਮਿਲ ਰਹੀ ਹੈ। ਜਿਸ ਦੇ ਕੋਲ ਜਿਸ ਦੀ ਟਿਕਟ ਹੈ ਰੇਲ ਗੱਡੀ ਦੀ, ਸਿਰਫ ਉਹੀ ਪਲੇਟਫਾਰਮ ਤੇ ਜਾ ਸਕਦਾ ਹੈ, ਬਾਕੀ ਕੋਈ ਵੀ ਸ਼ਖਸ ਜਿਹੜਾ ਹੈ ਉਹ ਪਲੇਟਫਾਰਮ ਤੇ ਨਹੀਂ ਜਾ ਸਕਦਾ। ਤੇ ਇਹ ਜਿਹੜੀ ਪਾਬੰਦੀ ਲਗਾਈ ਗਈ ਹੈ, ਹਾਲਾਂਕਿ ਇਹ ਪਾਬੰਦੀ ਪੱਕੀ ਪਾਬੰਦੀ ਨਹੀਂ ਹੈ, ਇਸ ਨੂੰ ਹਟਾਇਆ ਵੀ ਜਾ ਸਕਦਾ ਹੈ, ਪਰ ਇਸ ਵੇਲੇ ਲਈ ਇਸ ਵਕਤ ਇਹ ਜਿਹੜੀ ਪਾਬੰਦੀ ਹੈ ਉਹ ਲਾਗੂ ਹੈ। ਜੇਕਰ ਕੋਈ ਰਾਖਵੀਂ ਟਿਕਟ ਹੋਵੇ ਤਾਂ ਹੀ ਤੁਸੀਂ ਪਲੇਟਫਾਰਮ ਤੇ ਜਾ ਸਕਦੇ ਹੋ, ਜਿਹੜੀ ਕਿ ਰਿਜ਼ਰਵੇਸ਼ਨ ਤੁਹਾਡੇ ਕੋਲ ਹੈ ਤਾਂ ਹੀ ਤੁਸੀਂ ਜਾ ਸਕਦੇ ਹੋ, ਬਿਨਾਂ ਰਿਜ਼ਰਵੇਸ਼ਨ ਦੇ ਤੁਸੀਂ ਨਹੀਂ ਜਾ ਸਕਦੇ। ਤਾਂ ਰੇਲਵੇ ਸਟੇਸ਼ਨ ਤੇ ਭੀੜ ਨੂੰ ਰੋਕਣ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਬੀਤੇ ਦਿਨੀ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਹਾਦਸਾ ਵਾਪਰਿਆ, ਭਗਦੜ ਮਚੀ, ਜਿਸ ਦੇ ਵਿੱਚ ਔਰਤਾਂ ਬੱਚਿਆਂ ਸਮੇਤ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਹੈ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਦੇ ਵੱਲੋਂ, ਰੇਲਵੇ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ।